ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr.Amarjit Singh ਜੀ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਮਿਲ ਕੇ ਅੱਜ ਦੇ ਅਹਿਮ ਇਸ਼ੂਜ਼ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 29 ਨਵੰਬਰ 2016, 16 ਮੱਘਰ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਜਿਸ ਤਰ੍ਹਾਂ ਕਿ ਅੱਜ ਸਵੇਰ ਤੋਂ ਹੀ ਨਾਨ ਸਟਾਪ ਬਾਰਿਸ਼ ਪੈ ਰਹੀ ਹੈ ਤੇ I think ਪਕੌੜੇ ਹੋਣੇ ਚਾਹੀਦੇ ਸੀ ਗਰਮਾ ਗਰਮ, ਪਰ ਖੈਰ ਛੱਡੋ, ਪਕੌੜੇ ਨਹੀਂ, ਅੱਜ ਸਾਡੇ ਦਰਸ਼ਕ ਨਾ ਕਿ ਪਕੌੜੇ ਗਰਮਾ ਗਰਮ ਖਾਣਗੇ ਤੇ ਆਪਾਂ ਉਹਨਾਂ ਨੂੰ ਗਰਮਾ ਗਰਮ ਜਿਹੜੀਆਂ ਖਬਰਾਂ ਨੇ ਉਹ ਸੁਣਾਉਂਦੇ ਹਾਂ।
ਠੀਕ।
ਜੀ ਡਾਕਟਰ ਸਾਹਿਬ, ਅੱਜ ਦੇ ਜਿਹੜੇ ਗਰਮਾ ਗਰਮ ਇਸ਼ੂ ਨੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਪਕੌੜੇ ਹੋਣ, ਜਲੇਬੀਆਂ ਹੋਣ, ਇਹ ਤਾਂ ਬੀਬੀਆਂ ਦਾ ਕੰਮ ਹੁੰਦਾ ਹੈ। ਜੇ ਤੁਸੀਂ ਕੱਢੋਗੇ ਪਕੌੜੇ, ਅਸੀਂ ਕਦੇ ਨਾ ਨਹੀਂ ਕਰਾਂਗੇ ਖਾਣ ਤੋਂ।
ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਉਹਨਾਂ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਕੱਲ੍ਹ ਦੇ ਪ੍ਰੋਗਰਾਮ, ਖਾਸ ਤੌਰ ਤੇ ਜਿਹੜਾ ਪਹਿਲਾ ਸੈਗਮੈਂਟ ਸੀ ਜਿਹਦੇ 'ਚ ਨਾਭਾ ਜੇਲ੍ਹ ਬ੍ਰੇਕ ਦੇ ਉੱਤੇ ਇਸ ਦਾ ਪਿਛੋਕੜ ਕੀ ਹੈ, ਇਸ ਦੇ ਉੱਤੇ ਬਹੁਤ ਜਿਹੜੇ ਨੇ ਉਹਨਾਂ ਨੇ ਸ਼ਲਾਘਾ ਵਾਲੇ ਸ਼ਬਦ ਲਿਖੇ, ਕਹੇ।
ਜੀ।
ਇਸੇ ਤਰ੍ਹਾਂ ਕੱਲ੍ਹ ਜਿਹੜਾ ਇੰਟਰਵਿਊ ਅਮਰਵੀਰ ਸਿੰਘ ਨੇ ਸਰਪਾਲ ਸਿੰਘ ਪੁਰੇਵਾਲ ਹੋਰਾਂ ਨਾਲ ਕੀਤਾ, ਉਸ ਨੂੰ ਵੀ ਜਿਹੜਾ ਬਹੁਤ ਭਰਵਾਂ ਹੁੰਗਾਰਾ ਵੀ ਮਿਲਿਆ ਔਰ ਇਹ ਦੋਨੋਂ ਹੀ ਸੈਗਮੈਂਟ ਕੁਝ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜਾ ਕਿ ਰਿਕਾਰਡਡ ਹੁੰਦਾ ਲਾਈਵ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਸ਼ਕਾਂ ਨੇ ਇਸ ਦੇ ਉੱਤੇ ਰੀਚ ਆਊਟ ਕੀਤਾ ਔਰ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ।
ਰਿਮਾਰਕੇਬਲ। ਜੀ।
ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸ਼ਸ਼ੀਕਾਂਤ ਜਿਹੜੇ ਡਾਇਰੈਕਟਰ ਜਨਰਲ ਪ੍ਰਿਜ਼ਨਸ ਰਹੇ, ਰਿਟਾਇਰਡ ਨੇ ਹੁਣ, ਬੜੇ ਜ਼ਿੰਮੇਵਾਰ ਪੰਜਾਬੀ ਹਿੰਦੂ ਨੇ, ਉਹ ਅੱਜ TV84 news part 9:30 ਤੋਂ 10 ਵਾਲੇ ਪ੍ਰੋਗਰਾਮ 'ਚ ਜਿਹੜਾ ਗੱਲਬਾਤ ਕਰਨਗੇ ਅਮਰਵੀਰ ਸਿੰਘ ਦੇ ਨਾਲ, ਕਿਉਂਕਿ ਸ਼ਸ਼ੀਕਾਂਤ ਉਹਨਾਂ ਰੇਅਰ ਮੈਂ ਸਮਝਦਾ ਔਰ ਜਦੋਂ ਅੱਜ ਉਹਨਾਂ ਨਾਲ ਮੇਰੀ ਸਵੇਰੇ ਗੱਲ ਵੀ ਹੋਈ, ਮੈਂ ਕਿਹਾ ਜੀ ਇਹ ਜਦੋਂ ਕੋਈ Punjab 'ਚ ਡਰੱਗਸ ਦੀ ਗੱਲ ਨਹੀਂ ਸੀ ਕਰਨਾ ਚਾਹੁੰਦਾ, ਤੁਸੀਂ ਨੌਕਰੀ ਦੇ ਅਖੀਰਲੇ ਸਾਲਾਂ 'ਚ ਵੀ ਰਿਟਾਇਰ ਹੋਣ ਤੋਂ ਇੱਕਦਮ ਬਾਅਦ ਤੁਸੀਂ ਦੱਸਿਆ ਸੀ ਕਿ ਕਿੰਨਾ ਵੱਡਾ ਇਹ ਡਰੱਗ ਟ੍ਰੇਡ ਹੈ ਔਰ ਕਿਵੇਂ ਜੇਲ੍ਹਾਂ ਨੂੰ ਵਰਤਿਆ ਜਾ ਰਿਹਾ ਹੈ ਔਰ ਜੇਲ੍ਹਾਂ ਜਿਹੜੀਆਂ ਨੇ ਇਹ ਡਰੱਗ ਜਿਹੜੀਆਂ ਗੈਂਗਸ ਨੇ ਉਹਨਾਂ ਦੇ ਕੰਟਰੋਲ 'ਚ ਨੇ ਔਰ ਇਹ ਨਾਭਾ ਜੇਲ੍ਹ ਬ੍ਰੇਕ ਨੇ ਤੁਹਾਡੇ ਪੁਆਇੰਟ ਨੂੰ ਇੱਕ ਵਾਰੀ ਫੇਰ ਪ੍ਰੂਵ ਕੀਤਾ।
ਜੀ।
ਸੋ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਔਰ ਉਹਨਾਂ ਨੂੰ ਜਦੋਂ ਮੈਂ ਕਿਹਾ ਵੀ ਤੁਹਾਡਾ ਅਸੀਂ ਇੰਟਰਵਿਊ ਕਰਾਂਗੇ, ਉਹਨਾਂ ਨੇ ਕਿਹਾ ਜੀ ਤੁਹਾਡੇ ਤੋਂ ਇੱਕ ਸਵਾਲ ਹੈ। ਮੈਂ ਕਿਹਾ ਜੀ ਦੱਸੋ। ਕਹਿੰਦੇ ਤੁਹਾਡੇ ਕਹਿਣ ਤੇ ਮੈਂ ਕਦੇ ਨਾ ਕੀਤੀ ਹੈ। ਸੋ ਇਹ ਉਹਨਾਂ ਵੱਲੋਂ ਇੱਕ ਮਾਣ ਸੀ ਔਰ TV84 ਨੂੰ ਇਸ ਗੱਲ ਦਾ ਮਾਣ ਹਾਸਲ ਹੈ ਵੀ ਅਸੀਂ ਸ਼ਸ਼ੀਕਾਂਤ ਹੋਰਾਂ ਨਾਲ ਮੇਰਾ ਖਿਆਲ ਹੈ ਹਾਫ ਡਜ਼ਨ ਤੋਂ ਜ਼ਿਆਦਾ, 6 ਤੋਂ ਜ਼ਿਆਦਾ ਇੰਟਰਵਿਊ ਉਹਨਾਂ ਦੇ ਇਸ ਇਸ਼ੂ ਤੇ ਹੀ ਹੋਣਗੇ।
ਮਾਨ ਸਿੰਘ ਜੀ।
ਜਦੋਂ ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਇਸ ਮੁੱਦੇ ਤੇ, Punjab 'ਚ ਡਰੱਗ ਫ੍ਰੀ Punjab ਦਾ ਕੈਂਪੇਨ ਚਲਾਇਆ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਐਕਸਪੋਜ਼ ਕੀਤਾ ਕਿ ਵੀ ਇਹ ਦਿੱਲੀ 'ਚ ਮੁਫਤ ਪਾਣੀ ਦੇਣਾ ਚਾਹੁੰਦੇ ਨੇ, ਲੁੱਟਣਗੇ ਤਾਂ Punjab ਦਾ ਪਾਣੀ, ਔਰ ਉਹਨਾਂ ਨੇ ਇਨਕਾਰ ਕਰ ਦਿੱਤਾ ਉਹ ਪਾਰਟੀ ਨੂੰ ਜੁਆਇਨ ਕਰਨ ਤੋਂ। ਉਹਨਾਂ ਨੇ ਕਿਹਾ ਜੀ ਮੈਂ ਪੰਜਾਬੀ ਹੋਣ ਦੇ ਨਾਤੇ ਤੁਸੀਂ ਸਾਡੀ ਦੌਲਤ, ਸਾਡੇ ਪਾਣੀਆਂ ਦੀ ਲੁੱਟੋ, ਇਹ ਸਾਨੂੰ ਕਬੂਲ ਨਹੀਂ ਹੈ। ਸੋ ਉਹਨਾਂ ਦੇ ਨਾਲ ਅੱਜ ਗੁਫ਼ਤਗੂ ਹੋਏਗੀ, ਦਰਸ਼ਕ ਜ਼ਰੂਰ ਦੇਖਣ।
ਜੀ ਜੀ
ਜਿਹੜੀ ਖਬਰ ਅੱਜ ਸਾਰੇ ਮੀਡੀਆ ਤੇ ਛਾਈ ਹੋਈ ਹੈ, ਔਰ ਅਸੀਂ ਜਦੋਂ ਮੋਦੀ ਐਂਡ ਕੰਪਨੀ ਉੱਤੋਂ ਥੱਲੇ ਤੱਕ ਇਹਨਾਂ ਨੇ ਬੜੀ ਸ਼ੇਖੀ ਦੇ ਨਾਲ ਉੜੀ ਹਮਲੇ ਤੋਂ ਬਾਅਦ, ਕਿਉਂਕਿ ਉੜੀ ਹਮਲਾ ਜ਼ਾਹਰ ਹੈ ਕਿ ਇੱਕ ਬਹਾਦਰੀ ਭਰਿਆ ਕਾਰਨਾਮਾ ਸੀ, ਜਿਸ ਦੇ ਵਿੱਚ ਹੁਣ ਜਦੋਂ ਤੁਸੀਂ ਲੋਕਾਂ ਦੀਆਂ ਜੈਨੂਇਨ ਐਸਪੀਰੇਸ਼ਨਸ, ਜਿਹੜੀਆਂ ਉਹਨਾਂ ਦੀਆਂ ਕੁਦਰਤੀ ਸਿਆਸੀ ਉਮੰਗਾਂ ਨੇ, ਉਹਨਾਂ ਦਾ ਆਜ਼ਾਦੀ ਦਾ ਹੱਕ ਹੈ, ਇਸ ਨੂੰ ਖੋਹਣ ਦੀ ਕੋਸ਼ਿਸ਼ ਕਰੋਗੇ, 7 ਲੱਖ ਫੌਜ ਲਾਓਗੇ, ਲੱਖਾਂ ਦੀ ਗਿਣਤੀ 'ਚ ਲੋਕ ਸੜਕਾਂ ਤੇ ਉਤਰੇ, ਲਗਭਗ ਉਹਨਾਂ ਨੇ 3 ਮਹੀਨੇ ਤੋਂ ਜ਼ਿਆਦਾ ਸਮਾਂ, ਰਾਦਰ 4 ਮਹੀਨੇ ਦੇ ਲਗਭਗ ਸਟਰਗਲ ਕੀਤੀ, ਹਜ਼ਾਰਾਂ ਜ਼ਖਮੀ ਹੋਏ, 100 ਤੋਂ ਜ਼ਿਆਦਾ ਮਾਰੇ ਗਏ, ਸੈਂਕੜਿਆਂ ਅੰਨ੍ਹੇ ਹੋਏ, ਲੇਕਿਨ ਕਿਸੇ ਦੇ ਕੰਨਾਂ ਤੇ ਕੋਈ ਜੂੰ ਨਹੀਂ ਰਿੰਗੀ। ਤੇ ਜਦੋਂ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਕਿਸੇ ਗੱਲ ਦਾ ਹੱਲ, ਸੋਲਿਊਸ਼ਨ ਨਹੀਂ ਕੱਢੋਗੇ, ਫਿਰ ਕੀ ਹੋਏਗਾ?
ਜੀ।
ਔਰ ਇਹ ਦਸਵੇਂ ਪਾਤਸ਼ਾਹ ਜਿਨ੍ਹਾਂ ਦਾ ਜ਼ਫਰਨਾਮਾ ਅਸੀਂ ਅਕਸਰ ਕੋਟ ਕਰਦੇ ਹਾਂ, ਉਸ ਦਾ ਇਹ ਸ਼ੇਅਰ ਉਹਨਾਂ ਨੇ ਫਰਮਾਇਆ ਹੋਇਆ ਕਿ ਚੁੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਜੀ।
ਹੋਵੇ ਕੰਮ ਨਾ ਪੂਰਾ ਜੇਕਰ, ਹੀਲੇ ਕਰ ਥੱਕ ਜਾਈਏ, ਹੈ ਹਲਾਲ ਨਾਲ ਤਲਵਾਰਾਂ ਹੱਥੀਂ ਫੜ ਫੜ ਵਾਹੀਏ। ਕਿ ਜੇ ਇਨਸਾਫ ਲੈਣ ਲਈ ਹੋਰ ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਫਿਰ ਸ਼ਮਸ਼ੀਰ ਨੂੰ ਹੱਥ 'ਚ ਲੈਣਾ ਇਹ ਰੱਬ ਦੇ ਬੰਦਿਆਂ ਦਾ ਕੰਮ ਹੁੰਦਾ। ਮੈਂ ਸਮਝਦਾ ਕਿ ਵੀ ਜੇ ਸਿਵਲੀਅਨ ਕਿਸੇ ਹਮਲੇ 'ਚ ਮਾਰੇ ਜਾਂਦੇ ਨੇ, ਬੇਗੁਨਾਹ ਔਰਤਾਂ ਬੱਚਿਆਂ ਦੇ ਉੱਤੇ ਕੋਈ ਹੁੰਦਾ, ਉਹ ਕੰਡੈਮਨੇਬਲ ਹੈ। ਉਹ ਦੁਨੀਆ ਦੀ ਕਿਸੇ ਵੀ ਸਿਚੁਏਸ਼ਨ, ਕਿਸੇ ਵੀ ਜੰਗ ਦੇ ਵਿੱਚ ਵੀ ਉਸ ਦੀ ਕੋਈ ਨਿਆਂ ਸੰਗਤਾ ਨਹੀਂ ਹੈ। ਪਰ ਫੌਜੀ ਕੈਂਪਾਂ ਤੇ ਹਮਲਾ, ਜਿਹੜਾ ਕਿ ਮੋਸਟ ਫੋਰਟੀਫਾਈਡ ਹੁੰਦੇ ਨੇ, ਔਰ ਜਿਹੜੀ ਫੌਜ ਉੱਥੇ ਰੱਖੀ ਇਸ ਲਈ ਹੋਈ ਹੈ ਜਿਨ੍ਹਾਂ ਨੇ ਲੱਖ ਤੋਂ ਜ਼ਿਆਦਾ ਕਸ਼ਮੀਰੀ ਮਾਰੇ ਨੇ ਪਿਛਲੇ ਲਗਭਗ 3-4 ਦਹਾਕਿਆਂ ਦੇ ਵਿੱਚ ਔਰ ਇਹ ਜਿਹੜਾ ਜਦੋਂ ਉੜੀ ਹਮਲਾ ਹੋਇਆ, ਚਾਹੀਦਾ ਤਾਂ ਇਹ ਸੀ ਕਿ ਭਾਰਤ ਦੀ ਸਰਕਾਰ ਔਰ ਜਿਹੜੇ ਉਹਨਾਂ ਦੇ ਕੋਈ ਜੈਨੂਇਨ ਨੀਤੀ ਘਾੜੇ ਨੇ, ਉਹ ਇਸ ਮੁੱਦੇ ਦੇ ਉੱਤੇ ਕਿ ਭਾਈ ਮਸਲੇ ਦਾ ਹੱਲ ਲੱਭੋ, ਕਿ ਕਸ਼ਮੀਰੀਆਂ ਨੂੰ ਜਦੋਂ ਤੱਕ ਤੁਸੀਂ 7 ਲੱਖ ਫੌਜ ਰੱਖ ਕੇ ਦੇਖ ਲਈ, ਲੱਖ ਤੋਂ ਜ਼ਿਆਦਾ ਮਾਰ ਕੇ ਦੇਖ ਲਏ, ਆਪਣੀਆਂ ਜਿਹੜੀਆਂ ਨੇ ਉਹ ਪਪਟ ਸਰਕਾਰਾਂ, ਕਠਪੁਤਲੀ ਸਰਕਾਰਾਂ ਬਣਾ ਕੇ ਦੇਖ ਲਈਆਂ।
ਜੀ।
ਜਦੋਂ ਉਹਨਾਂ ਦੇ ਸਕੂਲਾਂ ਦੇ ਬੱਚੇ ਸਕੂਲ ਜਾਣ ਵਾਲੇ ਔਰ ਬੀਬੀਆਂ ਉਹ ਸੜਕਾਂ ਤੇ ਨਿਕਲ ਆਈਆਂ ਨੇ, ਕੀ ਕਰ ਲਓਗੇ ਤੁਸੀਂ?
ਜੀ ਜੀ
ਉਹਨਾਂ ਨੂੰ ਹੁਣ ਤੁਸੀਂ ਮਾਰਨ ਤੋਂ ਅੱਗੇ ਕੀ ਚੀਜ਼ ਹੁੰਦੀ ਹੈ? ਸੋ ਚਾਹੀਦਾ ਤਾਂ ਇਹ ਸੀ ਕਿ ਇਸ ਦਾ ਕੋਈ ਜੈਨੂਇਨ ਹੱਲ ਲੱਭਿਆ ਜਾਂਦਾ ਔਰ ਇਹ ਪਾਕਿਸਤਾਨ ਦੇ ਕ੍ਰੈਡਿਟ 'ਚ ਜਾਂਦਾ ਹੈ ਕਿ ਪ੍ਰੈਜ਼ੀਡੈਂਟ ਈਵਨ ਮੁਸ਼ਰਫ ਦੇ ਟਾਈਮ ਵੀ ਉਹਨਾਂ ਨੇ, ਵਾਜਪਾਈ ਦੀ ਸਰਕਾਰ ਹੋਏ, ਮਨਮੋਹਨ ਸਿੰਘ ਦੀ ਸਰਕਾਰ ਹੋਏ, ਟਰਾਈ ਕੀਤੀ ਕਿ ਕਸ਼ਮੀਰ ਮਸਲੇ ਦੇ ਹੱਲ ਦੇ ਲਈ ਕੋਈ ਗੱਲਬਾਤ ਹੋਏ, ਲੇਕਿਨ ਜਿਨ੍ਹਾਂ ਦੇ ਅੰਦਰ ਅਖੰਡ ਭਾਰਤ ਵੜਿਆ ਹੋਇਆ ਹੈ ਕਿ ਵੀ ਉਹ ਤਾਂ ਅਫਗਾਨਿਸਤਾਨ ਨੂੰ ਵੀ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੇ ਨੇ। ਉਹ ਤਾਂ ਜਿਹੜਾ ਇੰਡੋ ਚਾਈਨਾ, ਬਰਮਾ, ਸ੍ਰੀਲੰਕਾ, ਪਾਕਿਸਤਾਨ ਨੂੰ ਤਾਂ ਅੱਜ ਤੱਕ ਮੰਨਣ ਨੂੰ ਤਿਆਰ ਹੀ ਨਹੀਂ ਹੈ ਕਿ ਭਾਈ ਇਹ ਜਿਹੜਾ ਇੱਕ ਮੁਲਕ ਬਣ ਗਿਆ। ਸੋ ਉਹਨਾਂ ਦੇ ਨਾਲ ਜਿਵੇਂ ਉਹ ਪੰਜਾਬੀ 'ਚ ਮੈਂ ਅਕਸਰ ਇਹ ਕਹਿੰਦਾ ਵੀ ਉਹ ਕਹੇ ਨੱਥ ਕਢਾਉਣ ਨੂੰ, ਉਹ ਫਿਰ ਇਹ ਨੱਕ ਵਢਾਉਣ ਨੂੰ। ਸੋ ਉਹਦੇ 'ਚ ਸਮਝੌਤਾ ਨਹੀਂ ਹੁੰਦਾ। ਸੋ ਫਿਰ ਜਿਹੜੇ ਲੋਕ ਉੱਥੇ ਸਫਰ ਕਰ ਰਹੇ ਨੇ, ਜੇ ਉਹਨਾਂ ਦੇ ਅਣਖੀ ਪੁੱਤਰ ਧੀਆਂ ਇਸ ਰਸਤੇ ਤੁਰ ਪੈਣ ਸ਼ਮਸ਼ੀਰ ਦਸਤ, ਤੇ ਇਹ ਅਲਟੀਮੇਟਲੀ ਈਵਨ ਯੂਨਾਈਟਿਡ ਨੇਸ਼ਨਸ ਦੇ ਹਿਊਮਨ ਰਾਈਟ ਚਾਰਟਰ ਦਾ ਵੀ ਪ੍ਰੀਐਮਬਲ ਹੈ, ਉਹਦੇ 'ਚ ਲਿਖਿਆ ਹੋਇਆ ਹੈ ਕਿ if a man is not to be compelled as a last resort to rebellion, his human rights must be protected by the rule of the law, ਕਿ ਜੇ ਕਿਸੇ ਮਨੁੱਖ ਨੂੰ ਬਗਾਵਤ ਦੇ ਅਖੀਰਲੇ ਰਸਤੇ ਤੇ ਜਾਣ ਤੋਂ ਰੋਕਣਾ ਤੇ ਹਰ ਹਾਲਤ ਦੇ ਵਿੱਚ ਉਸ ਦੇ ਮਨੁੱਖੀ ਹੱਕਾਂ ਦਾ ਸਨਮਾਨ ਹੋਣਾ ਚਾਹੀਦਾ ਹੈ, ਮਨੁੱਖੀ ਹੱਕ ਉਸ ਨੂੰ ਮਿਲਣੇ ਚਾਹੀਦੇ ਨੇ। ਸੋ ਇਹਨਾਂ ਨੇ ਰਾਦਰ ਹੱਲ ਕਰਨ ਦੀ ਥਾਂ ਸਰਜੀਕਲ ਸਟ੍ਰਾਈਕਸ ਕਿ ਜੀ ਦੇਖੋ 58 ਇੰਚ ਦੀ ਛਾਤੀ ਵਾਲੇ ਮੋਦੀ ਨੇ 6 ਸਰਜੀਕਲ ਸਟ੍ਰਾਈਕ ਕੀਤੇ, ਲਾਸ਼ਾਂ ਦਾ ਢੇਰ ਲਾ ਦਿੱਤਾ। ਔਰ ਫਿਰ ਉਹਨਾਂ ਨੇ ਇਸ ਟਰਮ ਨੂੰ ਇਸ ਕਦਰ ਵਰਤਿਆ ਉੱਤੋਂ ਥੱਲੇ ਤੱਕ ਉਹਨਾਂ ਦੇ ਸਾਰੇ ਕਿ ਜੀ ਉਨਕੋ ਨਾਨੀ ਯਾਦ ਕਰਵਾ ਦੀ, ਛਠੀ ਕਾ ਦੂਧ ਪਿਲਾ ਦਿਆ। ਔਰ ਉਹ ਸ਼ਬਦ ਇੱਕ ਪਾਸੇ ਪੂਰਾ ਕਈ ਹਫ਼ਤੇ ਉਹਨੂੰ ਰਿੜਕਦੇ ਰਹੇ ਔਰ ਹੁਣ ਜਦੋਂ ਕਿ ਡੀਮੋਨੇਟਾਈਜੇਸ਼ਨ ਦਾ ਡਰਾਮਾ ਕੀਤਾ, ਜਿਹਦੇ ਆਲਰੇਡੀ ਸਾਹਮਣੇ ਆ ਰਿਹਾ ਵੀ ਕੀ ਡਰਾਮੇਬਾਜ਼ੀਆਂ ਹੋ ਰਹੀਆਂ, ਕਦੇ 200% ਟੈਕਸ ਲਾਉਣ ਦੀ ਗੱਲ ਕਰਦੇ ਨੇ, ਕਦੇ 10% ਤੇ ਆ ਰਹੇ ਨੇ। ਹੁਣ ਇਹਨੇ ਡਰਾਮਾ ਕੀਤਾ ਹੈ ਕਿ ਜੀ ਜਿੰਨੇ ਬੀਜੇਪੀ ਦੇ, ਮੋਦੀ ਨੇ ਕਿਹਾ ਜਿੰਨੇ ਬੀਜੇਪੀ ਦੇ ਐਮਪੀ ਤੇ ਐਮਐਲਏ ਨੇ ਉਹ ਇੰਨੀ ਨਵੰਬਰ 10 ਤੋਂ ਲੈ ਕੇ ਇੰਨੀ ਤਰੀਕ ਤੱਕ ਜਿਹੜੇ ਆਪਣੇ ਉਹਨਾਂ ਨੇ ਜਮ੍ਹਾਂ ਕਰਾਏ ਨੇ ਉਹਦੀ ਰਿਪੋਰਟ ਅਮਿਤ ਸ਼ਾਹ ਨੂੰ ਦੇਣ। ਉਹ ਸਾਰੇ ਆਪੋਜੀਸ਼ਨ ਨੇ ਕਿਹਾ ਜੇ ਦੇਣਾ ਇਲੈਕਸ਼ਨ ਕਮਿਸ਼ਨਰ ਨੂੰ ਦੇਣ। ਔਰ ਉਹਨਾਂ ਨੇ ਕਿਹਾ ਨਵੰਬਰ 10 ਤੋਂ ਕਿਉਂ? ਜਿਹੜਾ ਚਾਰਜ ਹੈ ਉਹ ਤਾਂ ਇਹ ਹੈ ਵੀ ਬੀਜੇਪੀ ਨੇ ਆਪਣੇ ਜਿਹੜੇ ਖਾਸ-ਖਾਸ ਸੀ ਬੰਦੇ ਉਹਨਾਂ ਨੂੰ ਪਹਿਲਾਂ ਹੀ ਅਲਰਟ ਕਰ ਦਿੱਤਾ ਸੀ, ਉਹਨਾਂ ਨੇ ਤਾਂ ਕਰੰਸੀ ਬਦਲਾ ਲਈ ਵੀ ਇਹ ਤੋਂ ਪਹਿਲਾਂ ਦੀਆਂ ਰਿਪੋਰਟਾਂ ਦਿਓ ਔਰ ਇਲੈਕਸ਼ਨ ਕਮਿਸ਼ਨ ਨੂੰ ਦਿਓ ਤਾਂ ਕਿ ਇਹ ਗੱਲ ਸਾਹਮਣੇ ਆਏ। ਪਰ ਉਹਦੇ 'ਚ ਵੀ ਇਹਨਾਂ ਨੇ ਟਰਮ ਸਰਜੀਕਲ ਸਟ੍ਰਾਈਕਸ, ਹੁਣ ਕਰ ਲਓ ਤੁਸੀਂ ਸਰਜੀਕਲ ਸਟ੍ਰਾਈਕ। ਉਹ ਤੋਂ ਪਹਿਲਾਂ ਇਹ ਦੇਖ ਲਿਆ। ਔਰ ਜਿਹੜੀ ਅੱਜ ਦੀ ਖਬਰ ਸਾਰੇ ਮੀਡੀਆ 'ਚ ਹੈ ਕਿ ਪਠਾਨਕੋਟ ਸ੍ਰੀਨਗਰ ਹਾਈਵੇ ਦੇ ਉੱਤੇ ਜਿਹੜਾ ਖਾਸ ਤੌਰ ਤੇ ਨਗਰੋਟਾ ਟਾਊਨ ਹੈ, ਉਸ ਦੇ ਵਿੱਚ ਜਿਹੜਾ ਕੋਈ 3 ਫਿਗਰ ਦੇ ਰਿਹਾ, ਕੋਈ 4, ਔਰ ਫਿਦਾਏ ਦੀਨ ਸ਼ਬਦ ਹੁਣ ਇਸਤੇਮਾਲ ਕਰ ਰਹੇ ਨੇ, ਕੁਛ ਨੇ ਟੈਰਰਿਸਟ ਕਿਹਾ ਹੈ, ਤਾਂ ਫਿਦਾਏ ਦੀਨ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਵੀ ਜਿਸ ਮਿਸ਼ਨ ਤੇ ਉਹ ਜਾ ਰਹੇ ਨੇ ਅਲਟੀਮੇਟਲੀ ਉਹਦੇ ਚੋਂ ਮੌਤ ਨਿਕਲਣੀ ਹੈ, ਪਰ ਆਪਣੇ ਲੋਕਾਂ ਦੇ ਹੱਕਾਂ ਲਈ ਇਸ ਕਿਸਮ ਦਾ ਜਦੋਂ ਕੋਈ ਰਸਤਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੋਈ ਰਸਤਾ ਨਹੀਂ ਹੈ ਪੀਸਫੁਲ, ਉਹਨਾਂ ਨੇ ਕਰਕੇ ਦੇਖ ਲਿਆ, ਬਾਰ-ਬਾਰ ਕਰਕੇ ਦੇਖ ਲਿਆ। ਜਿੰਨੀ ਜ਼ਬਰਦਸਤ ਕਸ਼ਮੀਰੀਆਂ ਨੇ ਪੀਸਫੁਲ ਮੂਵਮੈਂਟ ਦਿੱਤੀ ਹੈ, ਉਹਦੇ 'ਚ ਬੜਾ ਰੇਅਰ ਹੈ ਕਿ ਅੱਜ ਦੇ ਟਾਈਮ 'ਚ 4 ਮਹੀਨੇ ਲੱਖਾਂ ਲੋਕ ਜਿਹੜੇ ਨੇ ਉਹ ਸਭ ਕੁਝ ਛੱਡ ਕੇ ਬੈਠੇ ਹੋਣ, ਤੇ ਉਹਦੇ 'ਚੋਂ ਕੀ ਨਿਕਲਿਆ। ਸੋ ਉਹਦੇ 'ਚ ਇਹ ਜਿਹੜਾ ਫਿਦਾਈਨ ਹਮਲਾ ਹੋਇਆ, ਇਹਦੇ 'ਚ 2 ਫੌਜੀ ਮੇਜਰ ਇੰਡੀਅਨ ਆਰਮੀ ਦੇ ਔਰ ਇਸ ਦੇ ਨਾਲ 5 ਹੋਰ ਉਹਨਾਂ ਦੇ ਸੋਲਜਰ, ਕੋਈ ਲਾਂਸ ਨਾਇਕ ਹੈ, ਕੋਈ ਦੂਸਰਾ ਹੈ, ਉਹ ਮਾਰੇ ਗਏ। ਹੁਣ ਇਹਨਾਂ ਦੀ ਸ਼ੇਮ ਇਹ ਹੈ ਕਿ ਮੈਂ ਇਹ ਵੀ ਇੱਕ ਪੰਜਾਬੀ ਅਖਬਾਰ ਨੇ ਮੇਜਰ ਦਿੱਤਾ, ਨਹੀਂ ਤਾਂ ਆਰਮੀ ਆਫੀਸਰਸ ਕਹਿ ਰਹੇ ਨੇ। ਹੁਣ ਆਰਮੀ ਆਫੀਸਰ ਤੇ JCO ਨੂੰ ਵੀ ਆਫੀਸਰ ਕਹਿ ਦਿੰਦੇ ਨੇ, junior commissioned officer, lieutenant, second lieutenant, lieutenant, captain. ਹੁਣ ਮੇਜਰ ਦਾ ਮਾਰਿਆ, ਇੱਕ ਮੇਜਰ ਵੀ ਕਿਸੇ ਫੌਜ ਦਾ ਮਾਰਿਆ ਜਾਂਦਾ ਹੈ, ਇਹ ਬਹੁਤ ਵੱਡੀ ਜਿਹੜੀ ਹੈ ਉਹ ਨੁਕਸਾਨ ਦੀ ਗੱਲ ਹੁੰਦੀ ਹੈ। ਔਰ ਇਹ ਨਹੀਂ ਹੈ ਕਿ ਵੀ ਉਹਨਾਂ ਨੂੰ ਕੋਈ ਸਬਜ਼ੀ ਖਰੀਦਿਆ ਮਾਰਿਆ ਕਿਸੇ ਨੇ ਜਾ ਕੇ, ਜੇ ਉਹਨਾਂ ਦੇ ਫੋਰਟੀਫਾਈਡ ਕੈਂਪ ਦੇ ਵਿੱਚ ਅਟੈਕ ਕਰਕੇ ਉਹਨਾਂ ਨੇ 2 ਮੇਜਰ ਔਰ ਜਿਹੜੇ ਦੂਸਰੇ ਨੇ 5 ਜਵਾਨ ਮਾਰੇ ਨੇ, ਤੇ ਜ਼ਾਹਰ ਹੈ ਕਿ ਉਹਨਾਂ ਦੀ ਲੜਾਈ, ਉਹਨਾਂ ਦੀ ਸਟਰਗਲ ਕਿਸ ਹੱਦ ਤੱਕ ਚਲੀ ਗਈ। ਕਿਉਂਕਿ ਉੜੀ ਤੋਂ ਬਾਅਦ ਬੇਸ਼ੱਕ ਛੋਟੇ-ਮੋਟੇ ਐਕਸ਼ਨ 3-4 ਹੋਰ ਵੀ ਹੋਏ ਲੇਕਿਨ ਇਹ ਇੱਕ ਮੇਜਰ ਐਕਸ਼ਨ ਹੈ।
ਜੀ,
ਔਰ ਇਸ ਨੇ ਇੱਕ ਵਾਰ, ਨਹੀਂ ਤਾਂ ਅੱਗੇ ਹੁੰਦਾ ਕਿ ਜੀ ਤੁਸੀਂ ਉੱਪਰਲੋਂ ਦੇਖਦੇ ਹੋ ਇਹਨਾਂ ਦਾ ਉਹ ਇੱਕ ਬਿਠਾਇਆ ਹੋਇਆ ਡਿਫੈਂਸ ਮਿਨਿਸਟਰ ਪਾਰਿਕਰ, ਜਿਹਦੇ ਕੰਨਾਂ ਨੂੰ ਵੀ ਜੀਭ ਲੱਗੀ ਹੋਈ ਹੈ, ਪੰਜਾਬੀ ਜਿਵੇਂ ਕਹਿੰਦੇ ਨੇ ਵੀ ਉਹ ਸੁਣਦਾ ਨਹੀਂ ਹੈ, ਔਰ ਉਹ ਉਸ ਕਿਸਮ ਦੀਆਂ ਘਟੀਆ ਗੱਲਾਂ ਕਰੇਗਾ ਪਾਕਿਸਤਾਨ ਦੇ। ਉਹਨੇ ਕਿਹਾ ਸੀ ਕਿ Pakistan is a hell, land of hell, ਔਰ ਇਸ ਕਿਸਮ ਦੀਆਂ ਬਿਆਨ। ਪਰ ਮੈਂ ਦੇਖ ਰਿਹਾ ਕਿ ਵੀ ਪਿਛਲੇ 2 ਦਿਨ ਤੋਂ, ਜਦੋਂ ਤੋਂ ਪਾਕਿਸਤਾਨ ਦੇ ਵਿੱਚ ਫੌਜੀ ਜਰਨੈਲ ਜਿਹੜੇ ਨੇ ਕਮਰ ਜਾਵੇਦ ਬਾਜਵਾ, ਉਹਨਾਂ ਨੇ ਟੇਕ ਓਵਰ ਕੀਤਾ। ਮੈਨੂੰ ਕਈ ਵਾਰੀ ਹੈਰਾਨੀ ਹੁੰਦੀ ਹੈ, ਹਾਲਾਂਕਿ ਕੱਲ੍ਹ ਜਦੋਂ ਸਾਡੇ ਇੱਕ ਦਰਸ਼ਕ ਨੇ ਲਿਖਿਆ ਵੀ ਤੁਸੀਂ ਵੀ ਵਧਾਈ ਦਿਓ, ਖਬਰ ਮੈਂ ਦੇਖੀ ਸੀ, ਮੈਂ ਮਾਨ ਸਾਹਿਬ ਦੀ ਸਟੇਟਮੈਂਟ ਨਹੀਂ ਸੀ ਦੇਖੀ ਹੋਈ, ਪਰ ਮੈਂ ਜਦੋਂ ਖਬਰ ਵੀ ਦੇਖੀ ਸੀ ਮੈਨੂੰ ਲੱਗਾ ਕਿ ਵੀ ਇਹ ਇੱਕ ਇੰਟਰਨਲ ਮੈਟਰ ਹੈ, ਇੱਕ ਫੌਜੀ ਇੱਕ ਡਿਊ ਪ੍ਰੋਸੈਸ ਦੇ ਵਿੱਚ ਇੱਕ ਜਨਰਲ ਰਿਟਾਇਰ ਹੋਇਆ, ਦੂਸਰੇ ਨੇ ਟੇਕ ਓਵਰ ਕੀਤਾ। ਪਰ ਮੈਨੂੰ ਇਸ ਦੀ ਅਹਿਮੀਅਤ ਦਾ ਵੀ ਅਹਿਸਾਸ ਸੀ, ਇਹ ਨਹੀਂ ਹੈ, ਲੇਕਿਨ ਮੈਂ ਅੱਜ ਦੇਖ ਰਿਹਾ ਸੀ ਕਿ ਟ੍ਰਿਬਿਊਨ ਦੇ ਵਿੱਚ 3 ਆਰਟੀਕਲ ਇਹਦੇ ਤੇ ਨੇ। ਇੱਕ ਕੱਲ੍ਹ ਸੀ, ਪਹਿਲਾਂ ਉਹਨਾਂ ਦੇ ਸਾਬਕਾ ਜਨਰਲ ਬਿਕਰਮ ਸਿੰਘ ਨੇ ਕੀਤਾ, ਅੱਜ ਕੋਈ KP Singh, ਕੋਈ ਬ੍ਰਿਗੇਡੀਅਰ, ਇਹ ਕੀ ਹੋਏਗਾ, ਉਹਦੇ ਪੋਤੜੇ ਫੋਲੇ ਹੋਏ ਨੇ, ਕੀ ਹੈ ਕੀ ਨਹੀਂ, ਪਹਿਲੇ ਜਰਨੈਲਾਂ ਦੀ ਹਿਸਟਰੀ ਕੀ ਹੈ। ਸੋ india ਨੂੰ ਵਕਤ ਪਿਆ ਹੋਇਆ। ਔਰ ਮੈਨੂੰ ਇਹ ਲੱਗਾ ਕਿ ਵੀ ਇਹ ਕਿਉਂਕਿ ਖੁਦ ਇਸ ਕਿਸਮ ਦੀਆਂ ਗਿੱਦੜ ਭਪਕੀਆਂ ਦਿੰਦੇ ਨੇ ਔਰ ਇਸ ਕਿਸਮ ਦੀ ਜਿਹੜੀ ਹੈ ਵਨ ਅਪਮੈਨਸ਼ਿਪ, ਜ਼ਬਾਨੀ ਕਲਾਮੀ ਕਰਨ 'ਚ ਯਕੀਨ ਰੱਖਦੇ ਨੇ, ਸੋ ਇਹ ਅਸੈਸ ਕਰ ਰਹੇ ਨੇ ਕੀ ਹੈ। ਔਰ ਜਨਰਲ ਰਾਹਿਲ ਸ਼ਰੀਫ ਨੇ ਜਿਹੜੇ ਉਹਨਾਂ ਦੀ ਫੇਅਰਵੈਲ ਹੋਏ, ਉਹਨਾਂ ਨੇ india ਨੂੰ ਵਾਰਨਿੰਗ ਦਿੱਤੀ ਕਿ ਵੀ ਐਵੇਂ ਤੁਸੀਂ ਭੁੜਕਦੇ ਨਾ ਫਿਰੋ, ਕਸ਼ਮੀਰ ਦੇ ਵਿੱਚ ਔਰ ਦੂਸਰੇ। ਔਰ ਅੱਜ ਜਦੋਂ ਅਸੀਂ ਦੇਖਿਆ, ਇੱਕ ਫੋਰਨ ਸੈਕਟਰੀ ਨੇ ਕਿਹਾ ਕਿ ਜੀ ਅੱਜ ਹੀ ਜਨਰਲ ਬਾਜਵਾ ਨੇ ਟੇਕ ਓਵਰ ਕੀਤਾ ਪਾਕਿਸਤਾਨ 'ਚ ਤੇ ਨਾਲ ਹੀ ਉਹਨਾਂ ਨੇ india ਨੂੰ ਮੈਸੇਜ ਦੇ ਦਿੱਤਾ ਹੈ ਕਿ ਭਾਈ ਬੰਦੇ ਦੇ ਪੁੱਤ ਬਣੋ। ਹੁਣ ਹਾਲਾਂ ਕੋਈ ਇਹਨਾਂ ਦਾ ਆਪਸ 'ਚ ਜੁੜਦਾ ਨਹੀਂ ਕਿ ਕੋਈ ਕੋਇਨਸੀਡੈਂਸ ਹੋਏਗੀ, ਪਰ ਗੱਲ ਇਹ ਹੁੰਦੀ ਹੈ ਕਿ ਵੀ ਬਹੁਤ ਵਾਰ ਜਿਹਨੂੰ ਕਹਿੰਦੇ ਨੇ ਚੋਰ ਨੂੰ ਆਪਣਾ ਪਾਲਾ ਮਾਰਦਾ ਔਰ ਇਹ ਚੋਰ ਦਾ ਆਪਣਾ ਪਾਲਾ ਮਾਰਨ ਦੀ ਗੱਲ ਹੈ।
ਜੀ ਜੀ
ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਬੇਸ਼ੱਕ ਜਿਹੜੇ ਮਾਰੇ ਗਏ ਫੌਜੀ ਨੇ, ਉਹਨਾਂ ਦੇ ਪਰਿਵਾਰ ਸਫਰ ਕਰਨਗੇ, ਬੱਚੇ ਬੱਚੀਆਂ ਕਰਨਗੇ, ਜਦੋਂ ਉਹਨਾਂ ਦੀਆਂ ਡੈੱਡ ਬਾਡੀਜ਼ ਜਿਨ੍ਹਾਂ ਜਿਨ੍ਹਾਂ ਇਲਾਕਿਆਂ 'ਚ ਜਾਣਗੀਆਂ ਉੱਥੇ ਉਹਨਾਂ ਨੂੰ ਸ਼ਹੀਦ ਬਣਾ ਕੇ ਇਲਾਕੇ 'ਚ ਔਰ ਦੂਸਰਾ ਜਿਹੜਾ ਐਂਟਾਈ ਪਾਕਿਸਤਾਨ, ਐਂਟਾਈ ਮਾਈਨੋਰਿਟੀ ਮਾਹੌਲ ਸਿਰਜਿਆ ਜਾਏਗਾ।
ਜੀ।
ਸਾਨੂੰ ਇਹ ਵੀ ਫੀਅਰ ਹੁੰਦਾ ਹੈ ਕਿ ਭਾਈ ਮਾਈਨੋਰਿਟੀਜ਼ ਦੇ ਖਿਲਾਫ ਹਿੰਸਾ ਕਰਨ ਦੀ ਗੱਲ ਹੁੰਦੀ ਹੈ, ਸ਼ਿਵ ਸੈਨਾ, RSS ਹੋਰ ਗਿੱਦੜ ਭਭਕੀਆਂ ਦੇਣਗੇ। ਪਰ ਕੁੱਲ ਮਿਲਾ ਕੇ ਮੈਂ ਇਹ ਸਮਝਦਾ ਹਾਂ ਵੀ ਇਹ ਗੱਲ ਜੇ 70 ਸਾਲ ਦੇ ਵਿੱਚ 7 ਲੱਖ ਫੌਜ ਰੱਖ ਕੇ ਔਰ ਜਿਹੜੀ ਹਾਈਐਸਟ ਕੰਸੰਟ੍ਰੇਸ਼ਨ ਆਫ ਆਰਮੀ ਹੈ ਐਨੀਵੇਅਰ ਇਨ ਦਾ ਵਰਲਡ, ਈਵਨ ਫਲਸਤੀਨ ਦੇ ਵਿੱਚ ਵੀ ਜਿੱਥੇ ਇਜ਼ਰਾਈਲ ਨੇ ਵਾਲ ਬਣਾਈ ਹੋਈ ਹੈ, ਚਾਰ ਚਫੇਰੇ ਜਿਹੜਾ ਉਹਨਾਂ ਨੇ ਉਹ ਚਾਰ ਚਫੇਰੇ ਜਿਹੜੇ ਉਹ ਬੰਟੂਸਤਾਨ ਬਣਾਏ ਹੋਏ ਨੇ, ਉਹਨਾਂ ਨੂੰ ਨਿਕਲਣ ਨਹੀਂ ਦਿੰਦੇ, ਉੱਥੇ ਵੀ ਇੰਨੀ ਕੰਸੰਟ੍ਰੇਸ਼ਨ ਨਹੀਂ ਹੈ।
ਜੀ।
ਜੇ ਤੁਸੀਂ ਪਪਟ ਸਰਕਾਰਾਂ ਬਣਾ ਕੇ, ਫੌਜ ਰੱਖ ਕੇ, ਜ਼ੁਲਮ ਕਰਕੇ ਨਹੀਂ ਉਹਨਾਂ ਨੂੰ ਚੁੱਪ ਕਰਾ ਸਕੇ ਕਸ਼ਮੀਰੀਆਂ ਨੂੰ, ਫਿਰ ਇਮਾਨਦਾਰ ਪਹੁੰਚ ਅਪਣਾਓ। ਔਰ ਪਾਕਿਸਤਾਨ ਹੁਣ ਉਹਨਾਂ ਦੇ ਜਿਹੜਾ ਕੋਈ ਏਸ਼ੀਅਨ ਕਿ ਕੀ ਹੋ ਰਿਹਾ ਟ੍ਰੇਡ ਫੇਅਰ ਅੰਮ੍ਰਿਤਸਰ, ਸਰਤਾਜ ਅਜ਼ੀਜ਼ ਆ ਰਹੇ ਨੇ, ਔਰ ਉਹਨਾਂ ਨੇ ਪਾਕਿਸਤਾਨ ਨੇ ਆਪਣਾ ਟੋਨ ਡਾਊਨ ਕੀਤੀ ਹੋਈ ਹੈ ਗੱਲ ਇਹ ਕਹਿਣ ਲਈ ਕਿ ਵੀ ਕੱਲ੍ਹ ਨੂੰ ਭਾਰਤ ਨੂੰ ਮੌਕਾ ਨਾ ਮਿਲੇ ਇਹ ਕਹਿਣ ਦਾ ਕਿ ਜੀ ਇਹ ਪਾਕਿਸਤਾਨ ਕੋਈ ਗੱਲਬਾਤ ਨਹੀਂ ਕਰਨਾ ਚਾਹੁੰਦਾ।
ਜੀ।
ਔਰ ਤੁਸੀਂ ਕਹੋ ਜੀ ਤੁਸੀਂ ਪਾਕਿਸਤਾਨ ਨੂੰ ਗੱਲਬਾਤ ਨਹੀਂ ਲਿਆਣਾ ਤੇ ਕਸ਼ਮੀਰ 'ਚ ਹੁਣ ਕਰਵਾ ਲਓ ਕੰਟਰੋਲ ਉਸ ਤੋਂ, ਮਹਿਬੂਬਾ ਮੁਫਤੀ ਤੋਂ ਜਾਂ ਕੋਈ ਹੋਰ ਆ ਕੇ ਕਰਦੇ।
ਜੀ।
ਹੁਣ ਤੁਸੀਂ ਕਸ਼ਮੀਰ ਦੇ ਵਿੱਚ ਜਿਹੜੇ ਹੁਰੀਅਤ ਕਾਨਫਰੰਸ ਜਿਹੜੀ ਜੈਨੂਇਨ ਲੀਡਰਸ਼ਿਪ ਹੈ, ਜਿਨ੍ਹਾਂ ਨੇ ਕੋਈ ਜਿਹੜਾ ਉਹ ਲਾਲਚ ਦੇ ਵਿੱਚ ਆ ਕੇ ਕੋਈ ਵੋਟਾਂ ਦੇ ਅਹੁਦੇ ਲਈ ਨਹੀਂ ਤੁਰੇ, ਪਾਕਿਸਤਾਨ ਕਿਉਂਕਿ ਪਾਰਟੀ ਪਾਕਿਸਤਾਨ ਸੀ ਮੇਨ, ਜਦੋਂ india ਲੈ ਕੇ ਗਿਆ UN security council 'ਚ ਕਿਹਦੇ ਕਿਸ ਇਸ਼ੂ ਨੂੰ ਲੈ ਕੇ ਗਿਆ, ਔਰ ਜੇ ਫੈਸਲਾ ਹੋਇਆ ਕਿ ਭਾਈ ਇਹ ਫੈਸਲਾ ਕਸ਼ਮੀਰੀ ਕਰਨਗੇ ਕਿ ਭਾਈ ਉਹਨਾਂ ਨੇ ਭਾਰਤ ਔਰ ਪਾਕਿਸਤਾਨ ਕਿਹਦੇ ਚੋਂ ਚੁਣਨਾ ਹੈ, UN security council ਦੇ ਰੈਜ਼ੋਲੂਸ਼ਨਸ ਨੇ, ਔਰ ਤੁਸੀਂ ਕਹੋ ਜੀ ਨਹੀਂ Punjab ਜਿਹੜਾ ਪਾਕਿਸਤਾਨ ਹੈ ਅਸੀਂ ਇਹਦੇ ਨਾਲ ਗੱਲ ਨਹੀਂ ਕਰਨੀ, ਫਿਰ ਗੱਲ ਤੁਸੀਂ ਕਿਹਦੇ ਨਾਲ ਕਰਨੀ ਹੈ?
ਜੀ।
ਕਸ਼ਮੀਰੀਆਂ ਨੂੰ ਤੁਸੀਂ ਦੇਖ ਲਿਆ ਜ਼ੁਲਮ ਕਰਕੇ ਕਿ ਭਾਈ ਉਹ ਉਹਨਾਂ ਨੂੰ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਅਸੀਂ ਕੋਈ ਕਿਤੇ ਵੀ ਕੋਈ ਜਿਹੜਾ ਜਾਨ ਦਾ ਨੁਕਸਾਨ ਹੁੰਦਾ ਹੈ, ਔਰ ਜਿਸ ਅੰਦਾਜ਼ 'ਚ ਭਾਰਤੀ ਫੌਜਾਂ ਨੇ ਪਿਛਲੇ ਦਿਨਾਂ ਦੀ ਅਨਪ੍ਰੋਵੋਕਡ ਫਾਇਰਿੰਗ ਰੱਖੀ ਪਾਕਿਸਤਾਨੀ ਬਾਰਡਰ ਦੇ ਉੱਤੇ, ਕਿਵੇਂ ਇੱਕ ਪਿੱਛੇ ਸਟੋਰੀ ਸੀ ਉਹਦੇ ਉੱਤੇ ਪ੍ਰੋਟੈਸਟ ਵੀ ਕੀਤਾ UN ਦੇ ਕੋਲ, ਪੂਰਾ ਡੋਜ਼ੀਅਰ ਦਿੱਤਾ ਪਾਕਿਸਤਾਨ ਨੇ ਕਿ ਇੱਕ ਆਮ ਬੱਸ, ਜਿਹੜੀ ਬੱਸ ਦੇ ਵਿੱਚ ਆਮ ਲੋਕ ਸਫ਼ਰ ਕਰਦੇ ਨੇ, ਉਹ ਜਿਹੜੀ ਗੋਲਾਬਾਰੀ ਦਾ ਸ਼ਿਕਾਰ ਉਹਨੂੰ ਬੱਸ ਨੂੰ ਬਣਾਇਆ, ਕੁਝ ਮੌਤਾਂ, ਕੁਝ ਜ਼ਖਮੀ, ਔਰ ਜਿਹੜੀਆਂ ਐਂਬੂਲੈਂਸਿਸ ਉਹਨਾਂ ਚੋਂ ਚੁੱਕਣ ਆਈਆਂ ਜ਼ਖਮੀਆਂ ਨੂੰ, ਉਹਨਾਂ ਦੇ ਉੱਤੇ ਵੀ ਫਾਇਰਿੰਗ। ਹੁਣ ਇੱਕ ਪਾਸੇ ਤੁਸੀਂ ਕਹੋ ਜੀ ਇਹ ਹੁਣ ਅਜੇ ਤੱਕ ਵੈਸੇ ਮੈਂ ਨਹੀਂ ਦੇਖ ਪਾ ਰਿਹਾ, ਐਕਟ ਆਫ ਕੋਵਾਰਡਿਸ, ਕਿ ਜੀ ਇਹ ਕਾਇਰਾਨਾ ਹਮਲਾ, ਬੁਜ਼ਦਲਾਨਾ ਹਮਲਾ, ਆਰਮੀ ਕੈਂਪ ਦੇ ਉੱਤੇ ਹਮਲਾ ਬੁਜ਼ਦਲਾਨਾ ਨਹੀਂ ਹੁੰਦਾ। ਇਹ ਰੇਅਰ ਜਿਹੜਾ ਮੈਂ ਸਮਝਦਾ ਵੀ ਇਹ ਬਹਾਦਰਾਨਾ ਹੈ। ਅਸੀਂ ਸਹਿਮਤ ਹੋਈਏ ਕਿਸੇ ਨਾਲ ਨਾ, ਇਹ ਵੱਖਰੀ ਗੱਲ ਹੈ, ਪਰ ਜਦੋਂ ਕੋਈ ਆਪਣੀ ਜਾਨ ਨੂੰ ਜਿਹੜਾ ਤਲੀ ਤੇ ਰੱਖ ਕੇ ਆਪਣੇ ਲੋਕਾਂ ਦੇ ਹੱਕਾਂ ਲਈ ਖਲੋਂਦਾ ਹੈ, ਜਾਨ ਦੇਣ ਨੂੰ ਤਿਆਰ ਹੁੰਦਾ, ਉਹ ਬੁਜ਼ਦਿਲ ਨਹੀਂ। ਹਾਂ, ਜੇ ਜਿਵੇਂ ਤੁਸੀਂ ਹਮਲੇ ਕਰ ਰਹੇ ਹੋ ਸਿਵਿਲੀਅਨਸ ਦੇ ਉੱਤੇ, ਆਮ ਪਿੰਡਾਂ ਦੇ ਉੱਤੇ ਫਾਇਰਿੰਗ ਕਰ ਰਹੇ ਹੋ, ਐਂਬੂਲੈਂਸ ਤੇ ਕਰ ਰਹੇ ਹੋ, ਤਾਂ ਇਹ ਬੁਜ਼ਦਿਲਾਨਾ ਹੈ। ਇਹਨੂੰ ਕੋਈ ਵੀ ਜਿਹੜਾ ਉਹ ਅਲਾਉ ਨਹੀਂ ਕਰਦਾ। ਸੋ ਅਸੀਂ ਸਮਝਦੇ ਹਾਂ ਵੀ ਕਈ ਵਾਰ ਓਪਰਚੁਨਿਟੀ ਹੁੰਦੀ ਹੈ ਹੁਣ ਵੀ, ਔਰ ਇਸ ਦੇ ਵਿੱਚ ਜਦੋਂ ਕਿ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਹੋ ਰਹੀਆਂ ਨੇ, ਪਾਕਿਸਤਾਨ ਦੇ ਕੰਟੈਕਸਟ ਅਸੀਂ ਦੇਖ ਰਹੇ ਹਾਂ ਕਿ ਵੀ ਪਾਕਿਸਤਾਨ ਦੀ ਜਿਹੜਾ ਇੱਕ india ਨੇ ਆਂਦਿਆਂ ਮੋਦੀ ਨੇ ਕਿਹਾ ਜੀ "Pakistan mother of all terrorism, ਅਸੀਂ ਇੰਟਰਨੈਸ਼ਨਲੀ ਆਈਸੋਲੇਟ ਕਰਾਂਗੇ।" ਉਹ ਤੁਸੀਂ ਕੀ ਇੰਟਰਨੈਸ਼ਨਲੀ ਆਈਸੋਲੇਟ ਕਰਨਾ? ਸਾਊਥ ਏਸ਼ੀਆ 'ਚ india ਆਈਸੋਲੇਟ ਹੋਇਆ, ਭੂਟਾਨ ਵੀ ਜਿਹੜਾ ਉਹ ਸਾਥ ਛੱਡ ਰਿਹਾ ਹੈ, ਔਰ ਜਿਹੜਾ China Pakistan economical corridor ਬਣਿਆ, ਈਵਨ ਰਸ਼ੀਅਨ ਉਹਨਾਂ ਦਾ ਸਪਾਈ ਚੀਫ ਜਿਹੜਾ ਹੈ ਉਹ ਗਵਾਦਰ ਆਇਆ ਹੋਇਆ ਸੀ, ਔਰ ਚਾਈਨਾ ਔਰ ਰਸ਼ੀਆ ਔਰ ਈਵਨ ਈਰਾਨ, ਰਸ਼ੀਅਨ ਜਿਹੜੇ ਨੇ ਈਰਾਨ ਦੇ ਨਾਲ, ਚਾਈਨੀਜ਼ ਈਰਾਨ ਦੇ ਨਾਲ ਵੀ ਡੀਲ ਕਰ ਰਹੇ ਨੇ। ਸੋ ਕੁੱਲ ਮਿਲਾ ਕੇ ਇਸ ਵੇਲੇ ਪਾਕਿਸਤਾਨ ਦੀ ਪੋਜੀਸ਼ਨ ਉੱਥੇ ਚਾਈਨਾ, ਰਸ਼ੀਆ, ਪਾਕਿਸਤਾਨ, ਈਰਾਨ ਇੱਕ ਵੱਡੀ ਫੋਰਸ ਬਣ ਕੇ, ਗਵਾਦਰ ਪੋਰਟ ਆਲਰੇਡੀ ਫੰਕਸ਼ਨਲ ਹੈ। india ਨੇ ਆਪਣੀ ਸਪਾਈਂਗ ਉੱਥੇ ਪਣਡੁੱਬੀ ਜਿਹੀ ਭੇਜਣੀ ਚਾਹੀ, ਉਹ ਉਹਨਾਂ ਨੇ ਉਹਨੂੰ ਭਜਾ ਦਿੱਤਾ, ਪਿਛਲੇ ਦਿਨਾਂ ਦੀ ਖਬਰ ਸੀਗੀ। ਸੋ ਹੁਣ ਇਹ ਗੱਲ ਇਹਨਾਂ ਨੂੰ ਤਸਲੀਮ ਕਰਨੀ ਪਏਗੀ ਕਿ ਪਾਕਿਸਤਾਨ ਕੋਈ ਵਾਕ ਓਵਰ ਨਹੀਂ ਹੈ ਕਿ ਵੀ ਤੁਸੀਂ ਧਮਕੀਆਂ ਦੇ ਕੇ, ਔਰ ਕਸ਼ਮੀਰੀ ਲੋਕ ਜਿਹੜੇ ਨੇ ਉਹਨਾਂ ਨੂੰ ਤੁਹਾਡਾ ਕੋਈ ਜ਼ੁਲਮ ਜਿਹੜਾ ਹੈ ਉਹਨਾਂ ਦੇ ਆਜ਼ਾਦੀ ਦੇ ਹੱਕ ਨੂੰ ਦਬਾ ਨਹੀਂ ਸਕਦਾ। ਔਰ ਹੁਣ ਜੇ ਤੁਸੀਂ ਆਪਣਾ ਇਵੇਂ ਹੀ ਨੁਕਸਾਨ ਕਰਵਾਉਣਾ ਹੈ, ਦੂਸਰੇ ਪਾਸੇ ਵੀ ਆਮ ਲੋਕ ਜਿਹੜੇ ਨੇ ਮਾਰੇ ਜਾਣੇ ਨੇ, ਤੇ ਫਿਰ ਤੁਹਾਡੀ ਮਰਜ਼ੀ ਹੈ। ਨਹੀਂ ਤਾਂ ਬੈਸਟ ਇਹ ਹੈ ਕਿ ਗੱਲਬਾਤ ਕਰੋ ਔਰ ਚੰਗੇ ਢੰਗ ਨਾਲ, ਸ਼ਾਇਸਤਗੀ ਦੇ ਨਾਲ, ਜਿਹੜੇ ਯੂਐਨ ਦੇ ਰੈਜ਼ੋਲੂਸ਼ਨ ਨੇ, ਰਾਈਟ ਆਫ ਸੈਲਫ ਡਿਟਰਮੀਨੇਸ਼ਨ, ਉਹਦਾ ਬੇਸ ਹੈ ਸਵੈ ਨਿਰਣੇ ਦਾ ਹੱਕ, ਲੋਕਾਂ ਨੂੰ ਡਿਸਾਈਡ ਕਰਨ ਦਿਓ ਲੋਕ ਕੀ ਚਾਹੁੰਦੇ ਨੇ। ਔਰ ਜੇ ਇਹਦੇ ਨਾਲ ਭਾਰਤ ਕਸ਼ਮੀਰ ਦਾ ਮਸਲਾ, Punjab ਦਾ ਮਸਲਾ, ਨਾਗਾਲੈਂਡ ਦਾ ਮਸਲਾ, ਇਹ ਅਸਾਮ ਦਾ ਮਸਲਾ, ਇਹਨਾਂ ਨੂੰ ਹੱਲ ਕਰੇਗਾ ਤੇ ਰੈਸਟ india ਬਹੁਤ ਵੱਡਾ ਦੇਸ਼ ਹੈ ਭਾਰਤ, ਫਿਰ ਬਾਕੀਆਂ ਦੇ ਵਿੱਚ ਉਹ ਆਰਾਮ ਦੇ ਨਾਲ, ਪੀਸ ਦੇ ਨਾਲ ਬਹਿ ਸਕਦੇ ਨੇ। ਨਹੀਂ ਤਾਂ ਇਹ ਗੱਲ ਯਾਦ ਰੱਖਣ ਕਿ ਸਿੱਖਾਂ, ਕਸ਼ਮੀਰੀਆਂ, ਨਾਗਿਆਂ ਨੇ ਇਹਨਾਂ ਨੂੰ ਟਿਕ ਕੇ ਨਹੀਂ ਬਹਿਣ ਦੇਣਾ। ਔਰ ਇਹ ਹੁਣ ਰੋਜ਼ਾਨਾ ਜਲਵਾ ਦੇਖ ਰਹੇ ਨੇ। ਹੁਣ ਨਾ 56 ਇੰਚ ਦੀ ਛਾਤੀ ਨਜ਼ਰ ਆਉਂਦੀ ਹੈ, ਹੁਣ ਸਰਜੀਕਲ ਸਟ੍ਰਾਈਕ ਦੀ ਥਾਂ ਤੇ ਹੁਣ ਕੋਈ ਨਵਾਂ ਸ਼ਬਦ ਘੜਨ, ਹਾਂਜੀ, ਇਹ ਦੱਸਣ ਦੇ ਲਈ ਕਿ ਅਸੀਂ ਬਹੁਤ ਬਹਾਦਰ ਹਾਂ। ਸੋ ਹੱਲ ਲੱਭਣਾ ਜਿਹੜਾ ਉਹ ਜ਼ਰੂਰੀ ਹੈ, ਔਰ ਹੱਲ ਜਿਹੜਾ ਹੈ ਉੱਥੋਂ ਦੀਆਂ ਜਿਹੜੀਆਂ ਕੌਮੀਅਤਾਂ, ਕੌਮਾਂ ਆਪਣੀ ਆਜ਼ਾਦੀ ਲਈ ਲੜ ਰਹੀਆਂ ਨੇ, ਉਹਨਾਂ ਲਈ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਹੈ, ਸਵੈ ਨਿਰਣੇ ਦਾ ਹੱਕ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਡਿਸਕਸ ਕਰਾਂਗੇ। ਹੁਣ ਆਪਾਂ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.